ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਪ੍ਰੋਫੈਸਰ ਮੋਹਨ ਸਿੰਘ ਦੁਆਰਾ ਰਚਿਤ ਪਿਆਰ ਗੀਤ Aj Koi Aaiya Sade Vihre ਦੀ ਪ੍ਰਸੰਗ ਸਹਿਤ ਵਿਆਖਿਆ ਕਰਨ ਜਾ ਰਹੇ ਹਾਂ। ਪ੍ਰੋਫੈਸਰ ਮੋਹਨ ਸਿੰਘ ਨੇ ਇਸ ਗੀਤ ਰੂਪੀ ਕਵਿਤਾ ਦੇ ਵਿੱਚ ਬਿਰਹਣੀ ਦੀ ਮਨੋ ਅਵਸਥਾ ਨੂੰ ਬਿਆਨ ਕੀਤਾ ਹੈ। ਇੱਕ ਪ੍ਰੇਮਿਕਾ ਦੇ ਰੂਪ ਵਿੱਚ ਖੁਦ ਨੂੰ ਚਿਤਵਦਿਆਂ ਹੋਇਆਂ, ਕਿਆਸਦਿਆਂ ਹੋਇਆਂ, ਬਿਆਨਦਿਆਂ ਹੋਇਆਂ ਜਾਂ ਤਸੱਵਰ ਕਰਦਿਆਂ ਹੋਇਆਂ, ਭਾਵ ਕਲਪਨਾ ਕਰਦਿਆਂ ਹੋਇਆਂ ਕਵੀ ਜੋ ਹੈ ਆਪਣੇ ਆਪ ਨੂੰ ਪ੍ਰੇਮਿਕਾ ਦੇ ਰੂਪ ਵਿੱਚ ਰੱਖ ਕੇ ਉਸ ਦੀ ਪ੍ਰੇਮਿਕਾ ਦੀ ਮਨੋਸਥਿਤੀ ਨੂੰ ਬਿਆਨ ਕਰ ਰਿਹਾ ਹੈ ਕਿ ਜਦੋਂ ਉਸਦੇ ਪ੍ਰੀਤਮ ਪਿਆਰੇ ਦਾ ਉਸਦੇ ਮਨ ਰੂਪੀ ਵਿਹੜੇ ਦੇ ਵਿੱਚ ਪ੍ਰਵੇਸ਼ ਹੁੰਦਾ ਹੈ ਤਾਂ ਉਸ ਵੇਲੇ ਉਸਦੀ ਕਿਹੋ ਜਿਹੀ ਸਥਿਤੀ ਹੁੰਦੀ ਹੈ, ਉਸ ਨੂੰ ਬਿਆਨਦਾ ਹੋਇਆ ਕਵੀ ਕਹਿ ਰਿਹਾ ਹੈ, ਨੀ ਅੱਜ ਕੋਈ ਆਇਆ ਸਾਡੇ ਵਿਹੜੇ। ਇਸਤਰੀ ਰੂਪ ਵਿੱਚ ਕਵੀ ਕਹਿ ਰਿਹਾ ਹੈ ਕਿ ਨੀ ਭਾਵ ਹੇ ਸਖੀਓ, ਹੇ ਸਹੇਲੀਓ, ਉਹਨਾਂ ਨੂੰ ਸੰਬੋਧਿਤ, ਆਪਣੀਆਂ ਜੀਵ ਰੂਪੀ ਇਸਤਰੀਆਂ ਨੂੰ ਸੰਬੋਧਿਤ ਕਰਦਾ ਹੋਇਆ ਕਵੀ ਕਹਿ ਰਿਹਾ ਹੈ, ਨੀ ਅੱਜ ਕੋਈ ਆਇਆ ਸਾਡੇ ਵਿਹੜੇ। ਅੱਜ ਕੋਈ ਖਾਸ ਮਹਿਮਾਨ ਜੋ ਹੈ ਸਾਡੇ ਮਨ ਰੂਪੀ ਵਿਹੜੇ ਦੇ ਵਿੱਚ ਪਧਾਰਿਆ ਹੈ, ਉਸਨੇ ਪ੍ਰਵੇਸ਼ ਕੀਤਾ ਹੈ। ਤੱਕਣ ਚੰਨ ਸੂਰਜ ਵੀ ਢੁੱਕ ਢੁੱਕ ਨੇੜੇ। ਇੱਥੋਂ ਤੱਕ ਕਿ ਕੁਦਰਤ ਵੀ ਉਸਦੇ ਆਗਮਨ ਦੇ ਉੱਤੇ ਇੰਨੀ ਖੁਸ਼ਗਵਾਰ ਸਥਿਤੀ ਦੇ ਵਿੱਚ ਹੈ ਕਿ ਆਕਾਸ਼ਾਂ ਤੋਂ ਚੰਦ ਅਤੇ ਸੂਰਜ ਵੀ ਨੇੜੇ ਹੋ ਹੋ ਕੇ, ਢੁੱਕ ਢੁੱਕ ਕੇ ਭਾਵ ਨੇੜੇ ਹੋ ਹੋ ਕੇ ਉਸ ਪ੍ਰੀਤਮ ਪਿਆਰੇ ਦੇ ਦੀਦਾਰ ਕਰਨਾ ਚਾਹੁੰਦੇ ਹਨ। ਲੱਸੇ ਨੀ ਉਹਦਾ ਮੱਥਾ ਤਾਰਿਆਂ ਵਾਂਗੂ, ਲੱਸੇ ਨੀ ਭਾਵ ਚਮਕੇ ਨੀ, ਕਿ ਉਸ ਪ੍ਰੀਤਮ ਪਿਆਰੇ ਦਾ ਮੱਥਾ ਜਿਹੜਾ ਹੈ ਉਹ ਤਾਰਿਆਂ ਵਾਂਗ ਡਲਕਾਂ ਮਾਰ ਰਿਹਾ ਹੈ, ਚਮਕ ਰਿਹਾ ਹੈ। ਆਇਆ ਨੀ ਖੌਰੇ ਅੰਬਰ ਘੁੰਮ ਘੁੰਮ ਕਿਹੜੇ। ਕਵੀ ਕਹਿ ਰਿਹਾ ਹੈ ਕਿ ਪ੍ਰੀਤਮਾ ਦੇ ਮਨ ਦੀ ਸਥਿਤੀ ਹੈ ਕਿ ਉਸਦਾ ਪ੍ਰੀਤਮ ਪਿਆਰਾ ਜਦ ਆਇਆ ਹੈ ਤੇ ਲੱਗਦਾ ਹੈ ਕਿ ਪਤਾ ਨਹੀਂ ਕਿਹੜਿਆਂ ਆਕਾਸ਼ਾਂ ਦੇ ਵਿੱਚੋਂ ਘੁੰਮ ਘੁੰਮ ਕੇ ਆ ਗਿਆ ਹੈ, ਕਿ ਆਕਾਸ਼ਾਂ ਕਿਹੜੇ ਆਕਾਸ਼ਾਂ ਤੇ ਅੰਬਰਾਂ ਤੇ ਘੁੰਮ ਕੇ ਆਇਆ ਹੈ ਕਿ ਅੰਬਰਾਂ ਦੀ ਜਿਹੜੀ ਖੂਬਸੂਰਤੀ ਹੈ, ਚੰਨ ਤਾਰਿਆਂ ਦੀ ਡਲਕ ਜਿਹੜੀ ਹੈ ਉਹ ਉਸਦੇ ਮੱਥੇ ਤੋਂ ਜ਼ਾਹਿਰ ਹੋ ਰਹੀ ਹੈ, ਪ੍ਰਦਰਸ਼ਿਤ ਹੋ ਰਹੀ ਹੈ, ਕਿਉਂਕਿ ਉਸਦਾ ਮੱਥਾ ਵੀ ਚਮ ਚੰਦ ਤਾਰਿਆਂ ਵਾਂਗ ਚਮਕ ਰਿਹਾ ਹੈ। ਆਇਆ ਨੀ ਲੱਖ ਨਾਲ ਬਹਾਰਾਂ ਲੈ ਕੇ। ਉਸਦੀ ਮਨੋਸਥਿਤੀ ਇਸ ਤਰ੍ਹਾਂ ਦੀ ਹੈ ਕਿ ਲੱਗਦਾ ਹੈ ਕਿ ਪ੍ਰੇਮੀ ਦੇ ਆਗਮਨ ਦੇ ਨਾਲ ਪ੍ਰੇਮਿਕਾ ਦੀ ਜ਼ਿੰਦਗੀ ਦੇ ਵਿੱਚ, ਉਸਦੇ ਜੀਵਨ ਦੇ ਵਿੱਚ ਲੱਖਾਂ ਹੀ ਖੁਸ਼ੀ ਰੂਪੀ ਬਹਾਰਾਂ ਦਾ ਆਗਮਨ ਹੋ ਗਿਆ ਹੈ।
ਭਰੇ ਸੂ ਸਾਡੇ ਅੰਗ ਅੰਗ ਦੇ ਵਿੱਚ ਖੇੜੇ। ਪ੍ਰੇਮਿਕਾ ਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਕਿ ਉਸਦੇ ਆਗਮਨ ਦੇ ਨਾਲ, ਉਸਦੇ ਪ੍ਰੀਤਮ ਪਿਆਰੇ ਦੇ ਆਗਮਨ ਦੇ ਨਾਲ ਉਸਦਾ ਰੋਮ ਰੋਮ ਨਸ਼ਿਆ ਗਿਆ ਹੈ, ਅੰਗ ਅੰਗ ਜੋ ਹੈ ਖੁਸ਼ੀਆਂ ਖੇੜਿਆਂ ਦੇ ਨਾਲ ਭਰ ਗਿਆ ਹੈ। ਚੁੰਮੋ ਨੀ ਇਹਦੇ ਹੱਥ ਚੰਬੇ ਦੀਆਂ ਕਲੀਆਂ। ਆਪਣੇ ਪ੍ਰੀਤਮ ਪਿਆਰੇ ਦੇ ਹੱਥਾਂ ਨੂੰ ਉਹ ਚੰਬੇ ਦੀਆਂ ਕਲੀਆਂ ਦੇ ਨਾਲ ਤੁਲਨਾ ਦੇ ਰਹੀ ਹੈ, ਉਸ ਨੂੰ ਉਪਮਾ ਰਹੀ ਹੈ। ਕਵੀ ਕਹਿ ਰਿਹਾ ਹੈ ਕਿ ਪ੍ਰੇਮਿਕਾ ਨੂੰ ਆਪਣੇ ਪ੍ਰੀਤਮ ਪਿਆਰੇ ਦੇ ਹੱਥ ਜਿਹੜੇ ਨੇ ਉਹ ਚੰਬੇ ਦੀਆਂ ਕਲੀਆਂ ਜਿਹੇ ਸੋਹਣੇ, ਨਾਜ਼ੁਕ ਅਤੇ ਖੁਸ਼ਬੂਦਾਰ ਮਹਿਸੂਸ ਹੁੰਦੇ ਹਨ। ਧੋਵੋ ਨੀ ਇਹਦੇ ਪੈਰ ਮੱਖਣ ਦੇ ਪੇੜੇ, ਅਤੇ ਉਹਨਾਂ ਹੱਥਾਂ ਨੂੰ ਉਹ ਚੁੰਮਣ ਦੇ ਲਈ ਕਹਿ ਰਹੀ ਹੈ, ਭਾਵ ਸਵਾਗਤ ਦੇ ਵਿੱਚ ਉਹਦੇ ਹੱਥਾਂ ਨੂੰ ਚੁੰਮ ਕੇ ਉਸਦਾ ਸਵਾਗਤ ਕਰਨਾ ਚਾਹੁੰਦੀ ਹੈ। ਧੋਵੋ ਨੀ ਇਹਦੇ ਪੈਰ ਮੱਖਣ ਦੇ ਪੇੜੇ, ਅਤੇ ਉਸਦੇ ਪੈਰਾਂ ਨੂੰ ਮੱਖਣ ਦੇ ਪੇੜਿਆਂ ਜਿਹੇ ਸੋਹਲ ਅਤੇ ਨਾਜ਼ੁਕ ਅਤੇ ਮੁਲਾਇਮ ਦਰਸਾਇਆ ਹੈ। ਉਹਨਾਂ ਪੈਰਾਂ ਨੂੰ ਧੋ ਕੇ ਉਸਦੇ ਚਰਨਾਂ ਨੂੰ ਜੋ ਹੈ ਘਰ ਪਰਿਵਾਰ ਰੂਪੀ ਵਿਹੜੇ ਦੇ ਵਿੱਚ, ਮਨ ਰੂਪੀ ਵਿਹੜੇ ਦੇ ਵਿੱਚ ਉਹ ਪ੍ਰਵੇਸ਼ ਕਰਵਾਉਣਾ ਚਾਹੁੰਦੀ ਹੈ। ਭਾਵ ਉਸਦੇ ਸਵਾਗਤ ਸਤਿਕਾਰ ਦੇ ਵਿੱਚ ਉਸਦੇ ਚਰਨ ਧੋ ਕੇ ਸਤਿਕਾਰ ਵਜੋਂ ਉਸਨੂੰ ਪ੍ਰਵੇਸ਼ ਦੁਆਰ 'ਤੇ ਖੜ੍ਹੀ ਹੈ ਉਸਦੇ ਚਰਨ ਧਵਾਉਣ ਦੇ ਲਈ, ਅਤੇ ਉਸਨੂੰ ਦੇ ਆਗਮਨ ਦੇ ਵਿੱਚ ਇੰਨੀ ਖੁਸ਼ ਹੈ ਕਿ ਉਸਦਾ ਰੋਮ ਰੋਮ ਪੁਲਕਿਤ ਹੋ ਰਿਹਾ ਹੈ। ਰੱਖੋ ਨੀ ਇਹਨੂੰ ਚੁੱਕ ਚੁੱਕ ਚਸ਼ਮਾਂ ਉੱਤੇ। ਫਿਰ ਉਹ ਜੀਵ ਰੂਪੀ ਸਹੇਲੀਆਂ ਨੂੰ ਕਹਿ ਰਹੀ ਹੈ ਕਿ ਰੱਖੋ ਨੀ, ਉਹਨਾਂ ਨੂੰ ਸੰਬੋਧਿਤ ਕਰ ਰਹੀ ਹੈ ਕਿ ਰੱਖੋ ਨੀ ਇਹਨੂੰ ਚੁੱਕ ਚੁੱਕ ਚਸ਼ਮਾਂ ਉੱਤੇ, ਕਿ ਇਸ ਪ੍ਰੀਤਮ ਪਿਆਰੇ ਦੇ ਕਦਮ ਜਿਹੜੇ ਨੇ ਇਹਨਾਂ ਨੂੰ ਚਸ਼ਮਾਂ 'ਤੇ ਭਾਵ ਅੱਖਾਂ 'ਤੇ ਬਿਠਾਇਆ ਜਾਵੇ, ਭਾਵ ਖੁਸ਼ੀ ਦੇ ਨਾਲ ਖੀਵੀ ਹੋ ਰਹੀ ਹੈ। ਕਰੋ ਨੀ ਇਹਨੂੰ ਘੁੱਟ ਘੁੱਟ ਜਿੰਦ ਦੇ ਨੇੜੇ, ਅਤੇ ਉਸ ਨੂੰ ਜੋ ਹੈ ਗਲਵੱਕੜੀ ਪਾ ਕੇ ਆਪਣੀ ਜਿੰਦ ਦੇ ਨਾਲ, ਕਾਲਜੇ ਦੇ ਨਾਲ ਲਾਉਣਾ ਚਾਹੁੰਦੀ ਹੈ। ਬੰਨੋ ਨੀ ਕੋਈ ਪਹਾੜ ਸਮੇਂ ਦੇ ਪੈਰੀਂ। ਫਿਰ ਕਹਿ ਰਹੀ ਹੈ ਕਿ ਕਿਤੇ ਇਹ ਪ੍ਰੀਤਮ ਪਿਆਰਾ ਜੋ ਹੈ ਫਿਰ ਦੂਰ ਨਾ ਚਲਿਆ ਜਾਵੇ, ਇੱਥੋਂ ਰੁਖਸਤ ਨਾ ਹੋ ਜਾਵੇ, ਇਸ ਲਈ ਸਮਾਂ ਜੋ ਹੈ ਉਸਦੇ ਪੈਰਾਂ ਦੇ ਵਿੱਚ ਕੋਈ ਪਹਾੜ, ਰੁਕਾਵਟ ਖੜ੍ਹੀ ਕਰ ਦਿਓ, ਤਾਂ ਜੋ ਸਮਾਂ ਜੋ ਹੈ ਉਹ ਥੰਮ ਜਾਵੇ, ਖਲੋ ਜਾਵੇ, ਰੁਕ ਜਾਵੇ। ਕੋਈ ਸਮੇਂ ਦੇ ਪੈਰਾਂ ਦੇ ਵਿੱਚ ਪਹਾੜ ਬੰਨ੍ਹ ਦਿਓ, ਕਿਉਂਕਿ ਸਮੇਂ ਦੀ ਗਤੀ ਰੁਕ ਜਾਵੇ ਅਤੇ ਪ੍ਰੀਤਮ ਪਿਆਰੇ ਦੇ ਨਾਲ ਜੋ ਮਿਲਣ ਦੇ ਪੜ ਪਲ ਨੇ ਉਹ ਲੰਮੇ ਹੋ ਜਾਣ। ਡੱਕੋ ਨਹੀਂ ਕੋਈ ਰਾਤ ਦਿਵਸ ਦੇ ਗੇੜੇ। ਫਿਰ ਉਹ ਸਮੇਂ ਨੂੰ ਹੀ ਰੋਕਣ ਦੀ ਨਹੀਂ, ਬਲਕਿ ਸਾਰੀ ਸ੍ਰਿਸ਼ਟੀ ਕਾਇਨਾਤ ਨੂੰ ਹੀ ਸਟਿਲ ਅਵਸਥਾ ਦੇ ਵਿੱਚ ਕਰਨਾ ਚਾਹ ਰਹੀ ਹੈ ਕਿ ਡੱਕੋ ਨਹੀਂ ਕੋਈ ਰਾਤ ਦਿਵਸ ਦੇ ਗੇੜੇ, ਕਿ ਸਮਾਂ ਜਿੱਥੇ ਹੈ ਉੱਥੇ ਹੀ ਰੁਕ ਜਾਵੇ। ਜੇ ਦਿਨ ਹੈ ਤਾਂ ਦਿਨ ਹੀ ਰਹਿ ਜਾਵੇ ਸਦਾ ਲਈ, ਅਤੇ ਜੇ ਰਾਤ ਹੈ ਤਾਂ ਰਾਤ ਹੀ। ਭਾਵ ਰਾਤ ਦਿਨ ਦੇ ਚੱਕਰਾਂ 'ਚੋਂ ਵੀ ਸਮੇਂ ਦੀ ਗਤੀ ਜਿਹੜੀ ਹੈ ਉਹ ਇੱਕਦਮ ਰੁਕ ਜਾਵੇ, ਤਾਂ ਜੋ ਪ੍ਰੀਤਮ ਪਿਆਰੇ ਦੇ ਜੋ ਮਿਲਣ ਦੇ ਪਲ ਹਨ, ਘੜੀਆਂ ਹਨ, ਉਹ ਇੰਨੀਆਂ ਚਿਰ ਸਥਾਈ ਹੋ ਜਾਣ ਜਾਂ ਸਦੀਵੀ ਹੋ ਜਾਣ। ਇਸ ਤਰ੍ਹਾਂ ਕ ਕਵੀ ਪ੍ਰੋਫੈਸਰ ਮੋਹਨ ਸਿੰਘ ਨੇ ਜੋ ਹੈ ਇੱਕ ਪ੍ਰੇਮਿਕਾ ਦੀ ਮਨੋਸਥਿਤੀ ਨੂੰ ਬਿਆਨ ਕੀਤਾ ਹੈ। ਘੁੱਟ ਘੁੱਟ ਸ਼ਬਦ ਜੋ ਹੈ ਇਨ ਇਸ ਦੇ ਵਿੱਚ ਕਿਉਂਕਿ ਦੁਹਰਾ ਹੈ, ਇਸ ਲਈ ਕਵੀ ਨੇ ਇੱਥੇ ਜੋ ਹੈ ਅਨੁਪ੍ਰਾਸ ਅਲੰਕਾਰ ਜੋ ਹੈ ਸਿਰਜਿਆ ਹੈ। ਕਵਿਤਾ ਦੇ ਵਿੱਚ ਸੰਗੀਤਕ ਪੁੱਟ ਹੈ, ਇੱਕ ਸੰਗੀਤਕ ਲੈਅ ਚੱਲ ਰਹੀ ਹੈ ਕਿਉਂਕਿ ਗੀਤ ਹੈ। ਗੀਤ ਦੇ ਵਿੱਚ ਸ਼ਬਦਾਂ ਦੀ ਮਾਤਰਾਵਾਂ ਦੀ ਜੋ ਗਿਣਤੀ ਹੈ ਉਹ ਛੰਦ ਚਾਲ ਜਿਹੜੀ ਹੈ ਉਹ ਬਰਾਬਰ ਹੋਣ ਸਦਕਾ ਇੱਕ ਸੰਗੀਤਕ ਪੁੱਟ ਦਿੱਤੀ ਜਾ ਰਹੀ ਹੈ। ਪੁੱਛੋ ਨੀ ਇਹ ਕੌਣ ਤੇ ਕਿੱਥੋਂ ਆਇਆ। ਫਿਰ ਇਸਤਰੀ ਰੂਪ ਦੇ ਵਿੱਚ ਕਵੀ ਕਹਿ ਰਿਹਾ ਹੈ ਕਿ ਪੁੱਛੋ ਨੀ ਇਹ ਕੌਣ ਤੇ ਕਿੱਥੋਂ ਆਇਆ। ਪਹਿਲਾ ਸਵਾਲ ਹੈ ਕਿ ਇਸ ਨੂੰ ਪੁੱਛਿਆ ਜਾਵੇ ਕਿ ਇਹ ਕੌਣ ਹੈ ਤੇ ਕਿੱਥੋਂ ਆਇਆ ਹੈ, ਕਿਹੜੇ ਅੰਬਰਾਂ ਚੋਂ ਆਇਆ ਹੈ ਜੋ ਇੰਨਾ ਸੁਹੱਪਣ ਦੇ ਨਾਲ ਭਰਪੂਰ ਹੈ। ਇਸ ਤਰ੍ਹਾਂ ਇੱਕ ਮਧੁਰ ਮਿਲਨ ਜੋ ਉਸ ਦੇ ਨਾਲ ਹੋ ਰਿਹਾ ਹੈ, ਇੰਨਾ ਸੁਗੰਧਮਈ ਹੈ, ਇੰਨਾ ਜੋ ਹੈ ਹੁਲਾਸਮਈ ਹੈ। ਤੱਕੋ ਨੀ ਇਹਦਾ ਰੂਪ ਭੁਲਾ ਸਭ ਝੇੜੇ। ਫਿਰ ਉਹ ਕਹਿ ਰਹੀ ਹੈ ਕਿ ਇਹਨੂੰ ਪੁ ਕੌਣ ਹੈ ਜਾਂ ਕਿੱਥੋਂ ਆਇਆ ਹੈ ਇਹ ਵੀ ਗੱਲ ਛੱਡ ਦੇਵੋ, ਕਿਉਂਕਿ ਇਹ ਵੀ ਗੱਲਾਂ ਜਿਹੜੀਆਂ ਨੇ ਇਹ ਨਾ ਵਾਜਿਬ ਨੇ, ਗੈਰ ਵਾਜਿਬ ਨੇ। ਇਸ ਲਈ ਤੱਕੋ ਨੀ ਇਹਦਾ ਰੂਪ ਭੁਲਾ ਸਭ ਝੇੜੇ, ਸਿਰਫ ਇਸ ਨੂੰ ਤੱਕਿਆ ਜਾਵੇ, ਇਹਦਾ ਰੂਪ ਜਿਹੜਾ ਹੈ ਇੰਨਾ ਸੁਹਾਵਣਾ ਹੈ, ਮਨ ਨੂੰ ਮੋਹ ਲੈਣ ਵਾਲਾ ਹੈ, ਸਿਰਫ ਉਸਦੇ ਦੀਦਾਰ ਕਰਨਾ ਚਾਹੁੰਦੀ ਹੈ, ਉਸਨੂੰ ਤੱਕਣਾ ਚਾਹੁੰਦੀ ਹੈ। ਹਰ ਤਰ੍ਹਾਂ ਦੇ ਝਗੜੇ ਝੇੜੇ, ਮਨ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਸਵਾਲ ਨਹੀਂ ਹੈ, ਕੋਈ ਕਿੰਤੂ ਨਹੀਂ ਹੈ, ਕੋਈ ਪਰੰਤੂ ਨਹੀਂ ਹੈ। ਨੀ Aj Koi Aaiya Sade Vihre, ਤੱਕਣ ਚੰਨ ਸੂਰਜ ਢੁੱਕ ਢੁੱਕ ਨੇੜੇ। ਇਸ ਲਈ ਕਵੀ ਕਹਿ ਰਿਹਾ ਹੈ ਕਿ ਜੋ ਪ੍ਰੀਤਮ ਪਿਆਰਾ ਉਸਦੇ ਮਨ ਰੂਪੀ ਵਿਹੜੇ ਦੇ ਵਿੱਚ, ਘਰ ਦੇ ਵਿੱਚ ਦੀਦਾਰ ਦੇਣ ਦੇ ਲਈ ਆਇਆ ਹੈ, ਉਸਦੀ ਜੋ ਆਮਦ ਹੈ ਇੰਨੀ ਸੁਖਮਈ ਹੈ, ਇੰਨੀ ਖੁਸ਼ਮਈ ਹੈ, ਇੰਨੀ ਸੁੰਦਰਤਾ ਦੇ ਨਾਲ ਉਹ ਭਰਪੂਰ ਹੈ ਕਿ ਚੰਦ ਸੂਰਜ ਵੀ ਜਿਹੜੇ ਨੇ ਨੇੜੇ ਹੋ ਹੋ ਕੇ ਉਸਦੇ ਦੀਦਾਰ ਕਰਨਾ ਚਾਹੁੰਦੇ ਨੇ, ਕਿਉਂਕਿ ਉਸਦੀ ਸੁੰਦਰਤਾ ਜੋ ਹੈ ਉਹ ਅਕਹਿ ਹੈ, ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਉਸਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ ਹੈ, ਮਾਣਿਆ ਜਾ ਸਕਦਾ ਹੈ, ਉਸਨੂੰ ਸ਼ਬਦਾਂ ਤੋਂ ਪਰੇ ਹੈ, ਬਿਆਨ ਕੀਤਾ ਹੀ ਨਹੀਂ ਜਾ ਸਕਦਾ। ਪ੍ਰੇਮੀ ਦੇ ਆਗਮਨ 'ਤੇ ਜੋ ਪ੍ਰੇਮਿਕਾ ਦੀ ਮਨੋਸਥਿਤੀ ਹੈ ਉਸਨੂੰ ਇਸ ਤਰ੍ਹਾਂ ਬਿਆਨ ਕਰਦਿਆਂ ਹੋਇਆਂ ਕਵੀ ਨੇ ਨੀ Aj Koi Aaiya Sade Vihre ਕਵਿਤਾ ਦੀ ਸਿਰਜਣਾ ਕੀਤੀ ਹੈ। ਇਸ ਕਵਿਤਾ ਦੇ ਵਿੱਚ ਕਵੀ ਨੇ ਇੱਕ ਬਿਰਹਣ ਆਤਮਾ ਦੀ ਮਨੋਸਥਿਤੀ ਨੂੰ ਬਿਆਨ ਕੀਤਾ ਹੈ, ਜੋ ਬੜੇ ਲੰਮੇ ਚਿਰਾਂ ਦੇ ਇੰਤਜ਼ਾਰ ਤੋਂ ਬਾਅਦ ਜੋ ਹੈ ਉਸ ਦੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ ਹੁੰਦੀਆਂ ਹਨ ਅਤੇ ਉਸਦੇ ਪ੍ਰੀਤਮ ਪਿਆਰੇ ਦੇ ਉਸਨੂੰ ਦੀਦਾਰ ਹੁੰਦੇ ਹਨ। ਧੰਨਵਾਦ।